ਹਨਾ ਠੰਡ ਬਹੁਤ ਜ਼ਿਆਦੀ ਬਾਹਰ ਹਨਾ। ਹੁਣ ਅਸੀਂ ਚੱਲੇ ਆ ਘੁੰਮਣ ਤੇ ਅਭੀ ਦੀ ਵੇਟ ਕਰਨ ਦੇ, ਭਾਜੀ ਗਏ ਸਕੂਲ ਤੋਂ ਲੈਣ ਅਭੀ ਨੂੰ। ਸਕੂਲੋਂ ਆਣ ਕੇ ਤੇ ਫਿਰ ਅਸੀਂ ਸਾਰੇ ਜਾਣੇ ਚੱਲੇ ਆ ਤੇ ਹਵਾ ਬਹੁਤ ਜ਼ਿਆਦੀ ਤੇ ਠੰਡ ਬਹੁਤ ਜ਼ਿਆਦੀ ਬਾਹਰ, ਅੰਦਰ ਨਹੀਂ ਪਤਾ ਲੱਗਦਾ ਕੁਛ ਵੀ। ਸੀ ਤੇ ਅਸੀਂ ਪਹੁੰਚ ਗਏ ਹੁਣ। ਆਨੰਦ ਨੂੰ ਹੁਣ ਠੰਡ ਲੱਗਣ ਲੱਗ ਪਈ। ਆਨੰਦ, ਠੰਡ ਲੱਗਣ ਲੱਗ ਪਈ ਤੈਨੂੰ ਕਿੰਨੀ ਕੁ ਜ਼ਿਆਦਾ? ਸ਼ਿਪ ਵੇਖੋ ਕਿੰਨੇ ਕਿੰਨੇ ਵੱਡੇ ਆ। ਉਹ ਵੀ ਸ਼ਿਪ ਆ ਕਿ ਘਰ ਆ? ਆ ਵੀ ਸ਼ਿਪ ਆ। ਸਪਿਨ ਟਾਵਰ, ਆਹ ਵਾਲੇ ਟਾਵਰ ਤੇ ਆਪਾਂ ਆਏ ਆ।
ਮੰਮਾ ਸਾਰਾ ਕੈਮਰਾ ਤੁਹਾਨੂੰ ਵਿਊ ਵੇਖਣ ਦੇ ਨੀਚੇ ਦਾ ਜ਼ੂਮ ਹੋ ਕੇ ਦੇਖਦਾ ਨਾ।
ਹਾਂ,
ਮੰਮਾ ਮਜ਼ਾ ਆਉਂਦਿਆ।
ਇੱਥੋਂ ਆਪਾਂ ਨੂੰ ਫੋਟੋ ਮਿਲਣੀ ਹੁਣ ਜਿਹੜੀ ਆਪਾਂ ਐਂਟਰੀ ਕਰਨ ਲੱਗਿਆ ਖਿਚਵਾਈ ਸੀਗੀ। ਆ ਵੀ ਫੋਟੋ ਸਾਡੀ
That's the one.
Tower ਤੇ ਜਾਣ ਲੱਗਿਆ ਫੋਟੋ ਕਰਵਾਈ ਸੀ ਤੇ ਉਹ ਸਾਨੂੰ ਮਿਲਣ ਲੱਗੀ। ਆ ਜਿਹੜਾ ਟਾਵਰ ਵੇਖਣ ਦੇ ਜੋ, ਇਹਦੇ ਉੱਪਰ ਆਪਾਂ ਗਏ ਹਾਂ, ਸਭ ਤੋਂ ਫਸਟ ਫਲੋਰ ਤੇ ਗਏ ਹਾਂ ਆਪਾਂ ਤੇ ਬੜਾ ਮਜ਼ਾ ਆਇਆ ਉੱਪਰ ਜਾ ਕੇ। ਸਾਰਾ ਸਾਰਾ ਜਗ੍ਹਾ ਦਿਖਦੀ ਸਮੁੰਦਰ, ਜਿੱਥੋਂ ਸਾਰੇ ਸ਼ਿਪ ਜਾਂਦੇ ਆ ਸਾਰੇ ਦੇਸ਼ਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਵੀ YouTube channel ਤੇ Anhadh Gill Vlogs। ਤੇ ਅੱਜ ਆਪਾਂ ਚੱਲੇ ਕਿਤੇ ਘੁੰਮਣ ਫਿਰਨ ਤੇ ਆਪਾਂ ਸਾਰੇ ਰੈਡੀ ਹੋ ਗਏ। ਮੰਮਾ ਰੈਡੀ?
ਰੈਡੀ ਰੈਡੀ।
ਮਾਸੜ ਵੀ ਰੈਡੀ ਹੋ ਗਏ, ਮਾਸੀ ਹੋਣ
ਇਧਰ ਭਾਜੀ ਸਾਡੇ ਰੈਡੀ ਹੋ ਗਏ। ਇਹ ਮੇਰੇ ਭਾਜੀ ਨੇ, ਅਭੀ ਦੇ ਪਾਪਾ। ਤੁਸੀਂ ਸਾਰੇ ਕਹਿੰਦੇ ਅਭੀ ਦੇ ਪਾਪਾ ਨੂੰ ਮਿਲਾਇਓ, ਇਹ ਹੈਗੇ ਸਾਡੇ ਅਭੀ ਦੇ ਪਾਪਾ।
ਮੇਰੇ ਮਾਸੜ ਲੱਗੇ ਨਾ। ਹੈਲੋ ਕਰ
ਹੈਲੋ
ਸਤਿ ਸ਼੍ਰੀ ਅਕਾਲ,
ਦੋ।
ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਆਪਾਂ ਹੁਣ ਚੱਲੇ ਆ ਘੁੰਮਣ ਤੇ ਅਭੀ ਵੀਰਾ ਗਿਆ ਸਕੂਲ ਤੇ ਅੱਜ ਆਪਾਂ ਉਹਨਾਂ ਨੂੰ ਮਿਲ ਨਹੀਂ ਪਾਏ ਕਿਉਂਕਿ ਆਪਾਂ ਅੱਜ ਲੇਟ ਉੱਠੇ ਹਾਂ, ਸੋ ਇਸ ਕਰਕੇ ਆਪਾਂ ਅਭੀ ਵੀਰੇ ਹੋਣਾ ਮਿਲ ਨਹੀਂ ਪਾਏ। ਤੇ ਹੁਣ ਜਦੋਂ ਅਭੀ ਵੀਰੇ ਨੂੰ ਆਪਾਂ ਨਾਲੇ ਲੈ ਕੇ ਜਾਵਾਂਗੇ ਉੱਥੇ, ਹਨਾ ਮੰਮਾ? ਅਭੀ ਵੀਰੇ ਨੂੰ ਨਾਲੇ ਲੈ ਕੇ ਜਾਣਾ ਵਾ। ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ ਅਭੀ ਵੀਰੇ ਨਾਲ ਵੀ। ਸੋ ਬਾਏ ਬਾਏ, ਮਿਲਦੇ ਆ ਅਭੀ ਵੀਰੇ ਨਾਲ।
ਹਨਾ ਠੰਡ ਬਹੁਤ ਜ਼ਿਆਦੀ ਬਾਹਰ ਹਨਾ। ਹੁਣ ਅਸੀਂ ਚੱਲੇ ਆ ਘੁੰਮਣ ਤੇ ਅਭੀ ਦੀ ਵੇਟ ਕਰਨ ਦੇ, ਭਾਜੀ ਗਏ ਸਕੂਲ ਤੋਂ ਲੈਣ ਅਭੀ ਨੂੰ। ਸਕੂਲੋਂ ਆਣ ਕੇ ਤੇ ਫਿਰ ਅਸੀਂ ਸਾਰੇ ਜਾਣੇ ਚੱਲੇ ਆ ਤੇ ਹਵਾ ਬਹੁਤ ਜ਼ਿਆਦੀ ਤੇ ਠੰਡ ਬਹੁਤ ਜ਼ਿਆਦੀ ਬਾਹਰ, ਅੰਦਰ ਨਹੀਂ ਪਤਾ ਲੱਗਦਾ ਕੁਛ ਵੀ।
ਹਮ
ਬਿਲਡਿੰਗਾਂ ਬਿਲਡਿੰਗਾਂ ਪੁਰਾਣੀਆਂ ਆ, ਸਾਰੀਆਂ ਪੁਰਾਣੀਆਂ ਬਿਲਡਿੰਗਾਂ ਹੋਣਗੀਆਂ। ਹੁਣ ਅਸੀਂ ਪੋਰਟਸਮਾਊਥ ਸ਼ਹਿਰ ਪਹੁੰਚ ਗਏ ਆ।
ਆਹੋ, ਇਹਨੂੰ ਫਰਿੱਜ 'ਚ ਰੱਖਣਾ ਹੁੰਦਾ ਬਾਅਦ ਚ ਬਣਾ ਕੇ। ਹਾਂ, ਲਿਖਿਆ ਹੁੰਦਾ ਜਿਹੜੀ ਟੈਂਪਰੇਚਰ
ਤੇ
ਕੀ ਆਖਿਆ?
ਮੈਂ ਕਿਹਾ ਆਪਾਂ ਪਹੁੰਚ ਗਏ ਹਾਂ ਸ਼ਹਿਰ ਤੇ ਆਪਾਂ ਵੀ ਨੂੰ ਨਾਲ ਲੈ ਲਿਆ।
ਉਹ ਤੇ ਲਿਖਿਆ ਹੁੰਦਾ ਬੋਤਲ ਤੇ।
ਵੀ ਵੀਰੇ ਹੈਲੋ ਕਰ ਦੋ।
ਹੋ ਸਕਦਾ ਥੋੜਾ ਬਹੁਤ ਡਿਫਰੈਂਟ ਬ੍ਰਾਂਡ ਦੀ ਹੋਵੇ।
ਬੀਬੀ ਨੂੰ ਲੈ ਲਿਆ ਸਕੂਲੋਂ ਹੀ।
ਹਾਂ,
ਭਾਜੀ ਵੀ ਨੇ ਅੱਜ ਸਾਡੇ ਨਾਲ ਤੇ ਦੀਦੀ ਵੀ ਨੇ। ਅੱਜ ਅਸੀਂ ਘੁੰਮੀ ਘੁੰਮੀ ਕਰਾਂਗੇ, ਘੁੰਮੀ ਘੁੰਮੀ। ਬਿਲਡਿੰਗਾਂ ਵੇਖੋ ਕਿੰਨੀਆਂ ਕਿੰਨੀਆਂ ਉੱਚੀਆਂ।
ਹਾਈ ਹਾਈ ਨਹੀਂ।
ਇਹ ਸਾਡਾ welcome ਕਰ ਰਹੇ ਹੈ। ਅਸੀਂ ਹੁਣ ਪਹੁੰਚ ਗਏ ਹਾਂ ਸ਼ਹਿਰ ਦੇ ਵਿੱਚ। ਕਿਹੜਾ ਸ਼ਹਿਰ ਆ ਦੀਦੀ ਇਹ ਵਾਲਾ? ਕਿਹੜਾ ਸ਼ਹਿਰ ਆ? ਪੋਰਟਸਮਾਊਥ। ਪੋਰਟਸਮਾਊਥ। ਇੱਥੇ ਸਾਨੂੰ ਤੁਹਾਨੂੰ ਸਾਰੇ ਬ੍ਰਾਂਡ ਮਿਲ ਜਾਂਦੇ ਹਨਾ। ਸੀ ਤੇ ਅਸੀਂ ਪਹੁੰਚ ਗਏ ਹੁਣ। ਆਨੰਦ ਨੂੰ ਹੁਣ ਠੰਡ ਲੱਗਣ ਲੱਗ ਪਈ। ਆਨੰਦ, ਠੰਡ ਲੱਗਣ ਲੱਗ ਪਈ ਤੈਨੂੰ? ਕਿੰਨੀ ਕੁ ਜ਼ਿਆਦਾ? ਬਹੁਤ ਜ਼ਿਆਦਾ।
ਓ
ਸ਼ਿਪ ਸ਼ਿਪ ਆ ਗਿਆ ਜੀ ਆਨੰਦ, ਹਨਾ?
ਹਮ
ਸੀ ਵੇਖਣਾ ਸ਼ਿਪ। ਭੱਜੋ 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 ਭੱਜੋ। ਭਾਜੀ ਹੁਣੀ ਪਿੱਛੇ ਰਹਿ ਗਏ। ਆਹੋ, ਭਾਜੀ ਹੁਣੀ ਖਲੋਤੇ, ਆ ਜਾਓ। ਇੱਥੋਂ ਹੀ ਚੱਲਦੇ ਆ ਜਹਾਜ਼, ਹਨਾ?
ਆਹ ਮੈਂ ਵੇਖਿਆ ਵਾ ਅੱਜ।
ਸ਼ਿਪ। ਹਾਂ,
ਉਹ ਤੇ ਵੇਖੀ ਮੈਂ ਯੂਟਿਊਬ ਤੇ।
ਇੱਕ ਸ਼ਿਪ ਤੁਰ ਗਿਆ। ਇੱਥੋਂ ਸਾਰੀ ਕੰਟਰੀਆਂ ਦੇ ਵਿੱਚ ਜਾਂਦੇ ਸ਼ਿਪ, ਮੋਸਟਲੀ ਸਾਰੀ ਕੰਟਰੀਆਂ 'ਚ ਜਾਂਦੇ ਇੱਥੋਂ ਸ਼ਿਪ।
ਹਮ
ਤੇ ਅੱਜ ਅਸੀਂ ਆਏ ਹਾਂ ਭਾਜੀ ਹੁਣਾਂ ਦੇ ਨਾਲ। ਅੱਜ ਭਾਜੀ ਨੂੰ ਛੁੱਟੀ ਸੀ।
ਮੰਮਾ ਇੱਥੇ ਜਾਂਦੇ, ਇੱਥੇ ਜਾਂਦੇ।
ਹਾਂ, ਸੰਦੀਪ ਹੁਣਾਂ ਕੋਲ ਜਾਣਾ ਸੀ, ਸਾਨੂੰ ਭੇਜ ਦਈਏ ਇੱਥੋਂ।
ਹਾਂ,
ਕਿੰਨੀ ਸੋਹਣੀ ਜਗ੍ਹਾ ਨਾ ਸਾਰੀ।
ਪਰ ਫੇਰ ਮਾਸੀ ਹੋਣਾ ਨੇ ਤੇ ਇੱਥੇ ਹੀ ਆਉਣਾ।
ਸ਼ਿਪ ਬੜੇ ਵੱਡੇ। ਸ਼ਿਪ ਵੇਖੋ ਕਿੰਨੇ ਕਿੰਨੇ ਵੱਡੇ ਆ। ਉਹ ਵੀ ਸ਼ਿਪ ਆ ਕਿ ਘਰ ਆ? ਉਹ ਸ਼ਿਪ ਤੁਰ ਪਿਆ ਵਾ, ਪਤਾ ਨਹੀਂ ਕਿੱਥੇ ਚੱਲਿਆ। ਸਾਰੇ ਸ਼ਿਪ ਹੀ ਲੱਗੇ ਇੱਧਰ ਵੀ। ਉਹ ਛੋਟੇ ਵਾਲੇ ਵੀ ਆ ਹਨਾ। ਉਹ ਚੱਲਿਆ ਵਾ, ਸਟਾਰਟ ਹੋ ਗਿਆ। ਆ ਵੀ ਸ਼ਿਪ ਆ।
ਅਸੀਂ ਵੀ ਚੱਲੇ।
ਆ ਆਇਲੈਂਡ ਆ ਛੋਟਾ ਜਿਹਾ ਵਿੱਚ ਸਮੁੰਦਰ ਦੇ, ਬਹੁਤ ਸੋਹਣਾ।
ਨਾ, ਮੈਂ ਨਹੀਂ ਜਾਣਾ, ਮੈਂ ਕਿਹਾ ਵੀ ਮੈਨੂੰ।
ਕਿੱਥੇ ਜਾਣਾ ਵਾ
ਪਰ
ਭਾਈ? ਉੱਪਰ ਕਿੱਥੇ?
ਉੱਪਰ ਉੱਥੇ ਉਹ ਜਿਹੜਾ ਟੌਪ ਫਲੋਰ ਤੇ ਉਹ।
ਹਾਂਜੀ, ਸ਼ਿਪ ਕਿੰਨੇ ਸੋਹਣੇ ਹਨ ਤੇ ਸਾਰੇ ਹਨਾ।
ਹਮ
ਸੰਦੀਪ ਕੋਲ ਜਾਣਾ ਈ?
ਵਾਹ
ਸੰਦੀਪ ਮਾਸੀ ਕੋਲ ਵੀ ਜਾਣਾ ਈ ਸ਼ਿਪ ਨੇ।
ਹੈਂ
ਹਾਂ, ਭਾਜੀ ਕਹਿੰਦੇ ਸਾਰੀ ਕੰਟਰੀਆਂ 'ਚ ਜਾਂਦੇ।
ਇੰਡੀਆ ਵੀ
ਹੂੰ, ਜਾਣਾ ਈ ਇੰਡੀਆ ਤੋਂ।
ਅੱਜ ਮਾਫੀ
ਹੁਣ ਆਪਾਂ ਉੱਪਰ ਜਾਵਾਂਗੇ, ਐਡੀ ਉੱਪਰ। ਵਾਓ, ਕਿੰਨਾ ਵਾਓ ਆਨੰਦ,
ਸੋਹਣਾ ਵਾਓ, ਸਾਰਾ ਸ਼ਹਿਰ ਦਿਖਣ ਦਿਆ।
ਕਿੰਨੀ ਦੂਰ ਤੱਕ ਸਮੁੰਦਰ।
ਸਮਰ 'ਚ ਜ਼ਿਆਦਾ ਸੋਹਣਾ ਲੱਗਦਾ ਨਾ, ਫਿਰ ਸਾਰਾ ਦੇਖ ਸਕਦੇ ਆ।
ਹੂੰ, ਹੁਣ ਜਿੱਦਾਂ ਧੁੰਦ ਵੀ ਥੋੜੀ ਪੈ ਗਈ ਨਾ। ਆ ਸਾਰੇ ਸ਼ਿਪ ਹੀ ਆ।
ਉਹ ਵੀ ਪਲੇਨ ਮੰਮਾ, ਪਲੇਨ ਆਪਣਾ ਆਪਣਾ ਮਤਲਬ ਸਾਰਾ ਸਮੁੰਦਰ ਕ੍ਰੋਸ ਕੀਤਾ ਸੀ ਸ਼ਾਇਦ। ਮੰਮਾ, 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 ਆਪਣਾ ਪਲੇਨ ਆਪਣਾ ਸਮੁੰਦਰ ਕ੍ਰੋਸ ਕੀਤਾ ਸੀ।
ਹੂੰ, ਵਾਓ, ਸਾਰੇ ਸ਼ਹਿਰ ਦੀਦਾ ਹੈ।
ਦੇਖ ਸਕਦੇ ਹੋ ਕੁਝ ਦਿਖਦਾ।
ਤੇ ਇਸ- ਇਹਦੇ ਵਿੱਚ ਹੀ ਹੁੰਦੇ ਸਮੁੰਦਰ ਦੇ।
ਹਮ ਇਹਦਾ ਕਲੋਜ਼, ਨੇੜੇ ਕਲੋਜ਼ ਇਦਾਂ ਕਰਕੇ ਵਿਖਾ ਨਾ।
ਵਾਹ, ਕਿੰਨੇ ਸੋਹਣੇ ਆਹ ਨਾਲ
ਹੈਪੀ ਦਾ ਫੋਨ ਲੈ ਕੇ ਆਉਣਾ।
ਫੋਨ ਦਿਓ।
ਆਨੰਦ ਸਾਰੇ ਆਇਰਲੈਂਡ ਵਿੱਚ ਉਹ ਵੀ ਰਹਿਣ ਵਾਸਤੇ ਵੀ ਸਮੁੰਦਰ 'ਚ।
ਉਹ ਕੀ ਆ?
ਆਨੰਦ ਦਿਖਾਉਂਦੇ ਆ ਕੁਛ
ਕਿੰਨਾ ਵਧੀਆ।
ਵਧੀਆ ਦੀਦਾ। ਵਾਓ ਆਨੰਦ, ਸਾਰਾ ਹੀ ਸਮੁੰਦਰ ਦੇ ਵਿੱਚ ਹੀ, ਉਹ ਦੂਰ ਤੱਕ ਸਮੁੰਦਰ ਹੀ ਸਮੁੰਦਰ ਆ। ਆਨੰਦ, ਤੂੰ ਕੀ ਵੇਖਣ ਦਿਆ? ਆ ਨੀਚੇ ਤੱਕ ਬਹਿ ਜਾ ਵੀ ਚੌਂਕੜੀ ਮਾਰ ਕੇ। ਦੇਖਦਾ ਸਾਰਾ ਕੁਝ ਥੱਲੇ।
ਮੈਂ ਵੀ ਕਰਨਾ ਆ।
ਉਧਰੋਂ ਹੀ ਚੱਲ ਜਾ, ਸ਼ੂ ਲਾ ਕੇ ਚੱਲ ਜਾ।
ਦੋ ਡਾਲਰ।
ਡਰ ਲੱਗਦਾ ਨਾ?
ਨਾ।
ਨਹੀਂ ਲੱਗਦਾ? ਬਹੁਤਾ ਸੋਹਣਾ ਸ਼ਹਿਰ ਲੱਗਣ ਦਿਆ ਹਨਾ।
ਅੱਬਾ ਹੈਪੀ ਨੂੰ ਵਿਖਾਵਾਂ ਮੈਂ?
ਹੈਪੀ ਭਾਜੀ ਨੂੰ ਕਿਹਾ ਸੀ, ਹੈਪੀ ਭਾਜੀ ਕਹਿੰਦੇ ਵਾਓ, ਕਿੰਨਾ ਸੋਹਣਾ ਸ਼ਹਿਰ। ਵਾਓ, ਫੋਨ 'ਚ ਪਤਾ ਨਹੀਂ ਕਿ ਸੋਹਣਾ ਲੱਗਣ ਦਿਆ ਕਿ ਨਹੀਂ, ਕਿ ਇੱਥੇ ਵੇਖ ਕੇ ਇੰਨਾ ਮਜ਼ਾ ਆਉਂਦਿਆ ਨਾ, ਇੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ।
ਉਹ ਸ਼ੀਸ਼ਾ ਵੀ ਮਿਰਰ ਚ ਰੱਖਿਆ ਏਦਾਂ ਖਾਲੀ ਉਹ।
ਵਾਹ, ਕਿੰਨਾ ਸੋਹਣਾ ਸਾਰਾ ਕੁਝ। ਪਿੱਛੇ ਤੁਸੀਂ ਦੇਖ ਸਕਦੇ ਜੀ, ਇੱਥੇ ਸ਼ਿਪ ਚੱਲਦੇ ਆ ਹਰੇਕ ਦੇ ਸੀ।
ਮੰਮਾ ਜੀ, ਉਹ ਸ਼ਿਪ ਸ਼ਿਪ ਆਉਂਦੀ ਆ, ਉਹ ਵੇਖੋ ਕਿੰਨੀ ਦੂਰ ਆ।
ਬਹੁਤ ਸੋਹਣਾ ਲੱਗਦਾ ਇੱਥੇ, ਬਹੁਤ ਹੀ ਜ਼ਿਆਦਾ ਸੋਹਣਾ। ਅਭੀ ਹੁਣੀ ਪੂਰੀ ਮਸਤੀ ਕਰਨ ਦੇ ਦੋਵੇਂ ਜਾਣੇ ਭੈਣ ਭਰਾ। ਆ ਜਾਓ ਇੱਥੇ ਵੇਖ ਲਓ, ਇੱਥੇ ਵੇਖੀ ਜਾਣਾ ਜਾਣਾ ਤਾਂ ਆ ਜਾ ਇੱਧਰ। ਇਹ ਤਾਂ ਫਿਰ ਥੱਲੇ ਚੱਲ ਜਾਣਾ, ਥੱਲੇ ਵੇਖੀ ਜਾਂਦੇ।
ਉੱਪਰ ਚੱਲੀਏ।
ਉੱਪਰ ਕਿੱਥੇ
ਉਹ ਹੋਰ ਉੱਪਰ ਕੈਫੇ ਤੇ ਜਾਣਾ।
ਚੱਲੀਏ? ਜਾਂ ਜਾ ਸਕਦੇ ਆਪਾਂ? ਚਲੋ ਚੱਲੀਏ। ਪਰ ਆਹ ਤਾਂ ਮੈਨੂੰ ਬਹੁਤ ਵਧੀਆ ਲੱਗਣ ਦਿਆ, ਨਜ਼ਾਰਾ ਹੀ ਆਉਂਦਾ ਪੂਰਾ ਵੇਖ ਕੇ। ਸ਼ਿਪ ਆ ਗਿਆ ਇੱਕ ਹੋਰ।
ਬਹੁਤ ਸੋਹਣਾ ਸ਼ਹਿਰ। ਕਿਹੜਾ ਸ਼ਹਿਰ ਹੈ ਤੁਹਾਡਾ? ਕਿੰਨਾ ਸੋਹਣਾ ਸ਼ਹਿਰ ਹੈ, ਕਿੱਥੋਂ ਕਿੱਥੋਂ ਤੱਕ ਲਾਈਟਾਂ ਲੱਗੀਆਂ। ਬਹੁਤ ਵਧੀਆ ਵਾ, ਜਿਹਨੂੰ ਕਿਸੇ ਨੂੰ ਵਿਖਾਓ ਉਹੀ ਵੇਖ ਕੇ ਕਹਿੰਦਾ ਵਾਓ ਵਾਓ, ਆਪਣੇ ਆਪ ਹੀ ਨਿਕਲਦੀ ਇੱਥੇ ਆਣ ਕੇ ਵਾਓ। ਕਿੱਦਾਂ ਦਾ ਲੱਗਾ ਆਨੰਦ? ਬੜਾ ਵਧੀਆ ਨਾ? ਤੂੰ ਵੀ ਵਾਓ ਕੀਤਾ ਸੀ ਨਾ ਪਹੁੰਚ ਕੇ, ਵਾਓ। ਬਹੁਤ ਸੋਹਣਾ ਸ਼ਹਿਰ ਹੈ, ਤੁਸੀਂ ਵੇਖ ਸਕਦੇ ਪਿੱਛੇ ਬਹੁਤ ਪੁਰਾਣਾ ਸ਼ਹਿਰ ਹੈ ਇਹਨਾਂ ਦਾ, ਇੰਗਲੈਂਡ ਵਾਲਿਆਂ ਦਾ। ਆਹ ਟਾਵਰ ਤੇ ਆਪਾਂ ਜਾਂਦੇ ਆ, ਪਹਿਲੇ ਫਲੋਰ ਤੇ ਚਲ ਗਏ, ਹੁਣ ਅਸੀਂ ਦੂਸਰੀ ਤੇ ਜਾ ਰਹੇ ਹਾਂ। ਪਹੁੰਚ ਕੇ ਤੁਹਾਨੂੰ ਦੱਸਦੇ ਆ। ਹੁਣ ਅਸੀਂ ਪਹੁੰਚ ਗਏ ਦੂਸਰੇ ਫਲੋਰ ਤੇ ਟਾਵਰ ਦੇ। ਸਾਹ ਚੜ੍ਹ ਗਿਆ। ਹੁਣ ਅਸੀਂ ਪਹੁੰਚ ਗਏ ਕੈਫੇ ਉੱਪਰ ਸਭ ਤੋਂ, ਤੇ ਇੱਥੇ ਅਸੀਂ ਬੈਠ ਕੇ ਵੇਖਾਂਗੇ। ਕਿੰਨਾ ਸੋਹਣਾ ਸ਼ਹਿਰ ਹੈ ਆਨੰਦ, ਹਨਾ?
ਹੈਲੋ।
ਉੱਤੇ ਤੱਕ
ਹੈਲੋ ਗਾਇਸ ਵੀਰੇ।
ਦਿਖਦਾ ਜਾਂਦੀ। Sky bar, welcome, please wait for me. Sky bar ਇੱਥੇ ਕੈਫੇ ਆ, ਕੁਝ ਖਾਣ ਕੇ ਬਹਿ ਕੇ ਵੇਖਣ ਦਾ ਵਿਊ ਤੇ ਖਾਣ ਪੀਣ ਵਾਸਤੇ। ਹੁਣ ਆਪਾਂ ਇਸ ਤੋਂ ਵੀ ਉੱਪਰ ਜਾਵਾਂਗੇ। ਵਾਓ ਅਭੀ, ਕਿੰਨੀ ਸੋਹਣੀ ਜਗ੍ਹਾ। ਹੋ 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 ਹੋ, ਨਜ਼ਾਰੇ।
ਮੈਨੂੰ ਉਹ ਵਾਲੀ ਸ਼ਿਪ ਦੇਖੋ।
ਕਿੱਥੇ? ਆਓ ਸ਼ਿਪ ਇੱਕ ਆਓ ਕਿੰਨੀ ਦੂਰ।
ਹਮ
ਇਹ ਕਿਉਂ ਨਾ ਧੁੰਦ ਜੀ ਪੈ ਗਈ, ਇੰਨਾ ਨਹੀਂ ਖਾਸ ਹਨਾ ਪਤਾ ਲੱਗਣ ਦਿਆ। ਸਪਿਨ ਟਾਵਰ, ਆਹ ਵਾਲੇ ਟਾਵਰ ਤੇ ਆਪਾਂ ਆਏ ਆ। ਇੱਥੇ ਦਿਨੇ ਆਉਣਾ ਚਾਹੀਦਾ ਸੀ ਵੈਸੇ ਆਪਾਂ ਨੂੰ, ਜ਼ਿਆਦਾ ਮਜ਼ਾ ਸੀ। ਆਨੰਦ ਸਮੁੰਦਰ ਦੇ ਜਹਾਜ਼ ਵੇਖਣ ਦਿਆ ਹੈ।
ਪਾਉਂਦੇ ਕੇ ਪਾਉਂਦੇ ਕੇ ਮੰਮਾ ਸਾਰਾ ਕੈਮਰਾ ਤੁਹਾਨੂੰ ਵਿਊ ਵੇਖਣ ਦੇ ਨੀਚੇ ਦਾ ਜ਼ੂਮ ਹੋ ਕੇ ਦੇਖਦਾ ਨਾ।
ਹਾਂ,
ਮੰਮਾ, ਮਜ਼ਾ ਆਉਂਦਿਆ। ਹਮ ਠੰਡਾ ਠੰਡਾ ਪਰ ਲੱਗਦਾ ਹੈ ਨਾ, ਠੰਡਾ ਠੰਡਾ ਲੱਗਦਾ।
ਚਲੋ, ਆਹ ਸ਼ਿਪ ਫੇਰ ਜਾਂਦੇ ਆ ਜੀ। ਇੱਥੇ ਸਾਰੇ ਦੇਸ਼ਾਂ ਦੇ ਸ਼ਿਪ ਚੱਲਦੇ ਆ, ਜਰਮਨ, ਜਾਪਾਨ, ਇੰਡੀਆ, ਇੰਡੀਆ ਨੂੰ ਜਾਂਦੇ ਆ। ਹੋਰ ਤੇ ਪਤਾ ਨਹੀਂ ਆ ਬੜੀ ਮਸਤੀ ਕਰਨ ਦੇ ਆ ਦੋਵੇਂ ਜਾਣੇ। ਚੱਲੀਏ ਨਾ, ਇੱਥੇ ਰਹਿਣਾ ਜੇ।
ਨਾ। ਯੈਸ।
ਚਲੋ ਚਲੋ ਚੱਲੀਏ, ਭਾਜੀ ਵੇਟ ਕਰਨ ਦੇ ਹੋਣੇ ਥੱਲੇ।
ਭੁੱਖ ਲੱਗੀ।
ਭਾਜੀ ਕਹਿੰਦੇ ਮੈਨੂੰ ਉਚਾਈ ਤੋਂ ਬਹੁਤ ਡਰ ਲੱਗਦਾ, ਮੈਂ ਨਹੀਂ ਜਾਣਾ।
ਇਹ ਟਾਕਿੰਗ ਟੈਲੀਸਕੋਪ ਆ, ਜੇ ਇਹ ਚ ਕੋਇਨ ਪਾਵਾਂਗੇ ਨਾ, ਫਿਰ ਤੁਹਾਨੂੰ ਦਿਖਾਊਗਾ ਵੀ ਤੇ ਬੋਲ ਕੇ ਵੀ ਦੱਸੂਗਾ ਕਿਹੜਾ ਸ਼ਹਿਰ ਆ, ਕਿਹੜਾ
Yeah, guys.
ਠੀਕ ਆ।
ਪਿੰਡ ਆ। ਇਦਾਂ ਕਰਕੇ
ਗੋਸ਼ਤ
ਕਿਹੜੇ?
ਆਹ ਸਾਹਮਣੇ ਨੂੰ ਗਾਸਪੋਰਟ ਆ, ਪਰੇ ਉਹ ਜਿਹੜੀਆਂ ਪਰੇ ਲਾਈਟਾਂ ਜਗਦੀਆਂ ਪਈਆਂ, ਉਹ ਐਲ ਵਾਈਟ ਆ।
ਚੱਲੀਏ।
ਅੱਛਾ,
ਹਮ
Mom, at night it's better, I think. Night it's
ਅਸੀਂ ਫਿਰ ਫਸਟ ਫਲੋਰ ਤੇ ਆ ਗਏ ਹਾਂ ਤੇ ਬਹੁਤਾ ਹੀ ਮਜ਼ਾ ਆਉਂਦਾ, ਜਾਣ ਨੂੰ ਨੀ ਜੀ ਕਰਨ ਦਿਆ ਇੱਥੋਂ ਤੇ। ਜੀ ਕਰਦਾ ਵੇਖੀ ਜਾਓ, ਵੇਖੀ ਜਾਓ, ਘੁੰਮੀ ਜਾਓ। ਉਹ ਜਿਹੜਾ ਸਾਹਮਣੇ ਤੁਸੀਂ ਟਾਵਰ ਵੇਖ ਰਹੇ ਹੋ, ਉਹ ਆਹ ਵਾਲਾ ਹੈਗਾ। ਇੱਥੇ ਜਾਣੀ ਕਿ ਸਾਰੇ ਤੁਸੀਂ ਵੇਖ ਸਕਦੇ ਜੋ ਦੂਰ ਦੂਰ ਤੱਕ ਜਿਹੜੇ ਜਿਹੜੇ ਹੈਗੀ ਚੀਜ਼ਾਂ, ਉਹਨੂੰ ਤੁਸੀਂ ਟੱਚ ਕਰ ਦੋਗੇ ਤਾਂ ਉਹਦਾ ਪੂਰਾ ਆ ਜਾਊਗਾ। ਆਹ ਵੇਖੋ, ਇਹ ਸਾਰੀ ਇਸੇ ਜਗ੍ਹਾ ਦੇ ਵਿੱਚ ਆ ਜੋ ਕੁਛ ਵੀ ਆ। ਬਹੁਤ ਸੋਹਣਾ ਵਾ।
Um, ਆ ਆ ਜਦੋਂ ਆ ਮਸ਼ੀਨ ਜਦੋਂ ਕਾਰਨਰ ਟੈਪ ਕਰਦਾ ਆ, ਫਿਰ ਆ ਸਪਿਨ ਕਰਨਾ, ਫਿਰ ਆਹ ਤੇ ਕੋਇਨ ਹੈਗਾ ਵਿੱਚ, ਫਿਰ ਸਪਿਨ ਕਰਨਾ, ਫਿਰ ਮੈਂ ਕਰਨਾ ਇੱਥੇ ਆਉਂਗਾ ਫਿਰ।
ਅਭੀ ਇਹ ਕੀ ਆ? ਹਾਂ, ਇੱਥੇ ਹੀ ਕੌਣ ਆਊਗਾ?
ਕੋਇਨ ਜਦੋਂ ਦਾ ਡਰਾਈ ਕਸਟਮ ਵਾਲੀ।
ਕੋਇਨ। ਠੀਕ ਆ।
ਤੇ ਉਹਨੂੰ ਆਪਾਂ ਯੂਜ਼ ਵੀ ਕਰ ਸਕਦੇ ਹਾਂ।
ਹਾਂ।
ਫਿਰ ਉੱਥੇ ਯੂਜ਼ ਕਰਾਂਗੇ ਕਿੱਥੇ ਗਿਆ ਹੋਇਆ।
ਪਹਿਲਾਂ ਇੱਕ ਬਣਾਇਆ, ਫਿਰ ਦੂਜਾ ਨਿਕਲਿਆ, ਵਧੀਆ ਬਣਿਆ, ਫਿਰ ਦੂਜਾ ਵੀ ਬਣਾ ਲਿਓ ਦੋ।
ਆ ਸ਼ਿਪ ਆ ਵਾਲੀ ਲੈਣਾ। ਹਾਂ, ਠੀਕ।
ਕੀ ਸ਼ਿਪ ਬਣਾਓਗੇ? ਸ਼ਿਪ ਬਣ ਜੂਗੀ।
ਹਮ ਹਮ
ਹਮ। Oh, what's this one?
Space of
How to get that one?
So that's the penny, and then that's the four designs in there. It's a bit tricky to see it.
So you, you, you tell me, you just like, what does this do then? What does this do?
So we'll drop it, drop it down, and there's two big wheels in there, one with the design on.
Yeah.
Just about spaced enough so as right. You can either, if you want to guys, do it again, that hasn't gone through. Because if it does, you get a big circle in there with a tick in the middle. Oh, I've gone past the ship again. There we go. So there you go, that's Steph, you've got to squash the copper penny. Turn it, that's it, keep turning. There's two big wheels in there that are just spaced enough just for that penny to get through.
ਆ ਅਭੀ ਤਾਂ ਰੋ ਕੱਢਣ ਦਿਆ ਹੁੰਦਾ।
Do I do it until I get to ship?
Keep going, yeah, keep going, keep going.
Do I just do it until I get to ship?
There you are.
ਨਿਕਲਿਆ?
Then.
ਦਿਖਾ।
Mm-hmm.
ਤੇਰੇ ਵਾਸਤੇ।
ਵਾਓ, ਦਿਖਾ ਸਾਨੂੰ।
So yeah, there's two wheels in there, just far enough apart for the coin.
ਆ ਆ ਬਣ ਗਿਆ ਜੇ Coin.
Which one you want to choose, Abhi? You choose the design.
Yeah, line up the design. You doing the same or different? Same, yeah, leave it there then.
So, oh.
ਅੱਛਾ, ਵੈਸੇ ਬਣਦਾ ਜਿੱਦਾਂ ਹਨਾ।
A little bit too much there, dude.
ਆਹ ਇਹ memory ਆ ਕਿ ਇਹ ਤਾਂ ਸੀ।
ਹੂੰ ਹੂੰ ਹੂੰ
There you go.
ਆ ਗਿਆ। ਸੇਮ ਹੀ ਆ ਅਭੀ, ਸੇਮ ਹੀ ਆ।
Should be the same.
So,
ਆ ਲਓ ਦੀ।
We choose silver.
ਮਿਲ ਗਿਆ।
Oh.
um,
Oh, is it underneath? All right then. Ready? You got it?
Find it.
ਗਵਾਚ ਗਿਆ ਵਾ।
You got it?
Oh, they can can.
Thank you.
ਹਾਂ,
Can't, can't take that too far. There you go.
ਦਿਖਾਣ ਕਿਹੜਾ ਮਿਲਿਆ ਈ ਹੁਣ? Silver.
ਹਮ
ਹੂੰ
Yeah, and then just wait, wait for the two lights to start flashing. It should have gone through. Yeah, there you go.
I knew that he will choose silver.
It's all right. There you go.
ਦਿਖਾ ਵੀ।
ਉਹਦਾ ਵੀ ਬਹੁਤ ਸੋਹਣਾ ਸਿਲਵਰ।
ਤੇਰਾ ਗੋਲਡਨ ਸੋਹਣਾ।
Uh,
ਚਲੋ ਜੀ, ਹੁਣ ਤੁਸੀਂ ਯਾਦਗਾਰ ਯਾਦਗਾਰ ਸਾਂਭ ਕੇ ਰੱਖਿਓ ਨਾ ਦੋਵੇਂ ਜਾਣੇ।
ਇਹਨੂੰ ਮੈਂ ਆਪਣੀ ਏਟੀਐਮ 'ਚ ਪਾ ਦੂੰ।
ਠੀਕ ਆ, thank you.
Have a good night, guys. Thank you.
Thank you.
there it is on the
So that's
And don't use to pay the car park. You have to save it. So you go on the glass floor.
ਸੋਹਣੇ, ਇੱਕ Silver, ਇੱਕ golden.
Yeah.
Was it scary?
Yeah.
You jump on it? Uh, next time you have to ask uh, how to do it.
English Anand English ਨਾਲ ਮੱਥਾ ਮਾਰਨ ਦੀ ਅਜੇ।
She's maybe little scared.
I see. At night, have a hot chocolate.
Oh, definitely, I think so.
Thank you.
<laughs> Now we are planning to have a glass of beer.
This way to the right.
Bye.
Bye bye.
Bye.
Thank you.
ਇੱਥੋਂ ਆਪਾਂ ਨੂੰ ਫੋਟੋ ਮਿਲਣੀ ਹੁਣ ਜਿਹੜੀ ਆਪਾਂ ਐਂਟਰੀ ਕਰਨ ਲੱਗਿਆ ਖਿਚਵਾਈ ਸੀਗੀ।
We we only need one.
ਆ ਵੀ ਫੋਟੋ ਸਾਡੀ
That's the one.
Tower ਤੇ ਜਾਣ ਲੱਗਿਆ ਫੋਟੋ ਕਰਵਾਈ ਸੀ ਤੇ ਉਹ ਸਾਨੂੰ ਮਿਲਣ ਲੱਗੀ।
ਦੋ ਦੋ ਇੱਕ ਮੇਰੇ ਵਾਸਤੇ, ਇੱਕ ਅਨਹਦ ਵਾਸਤੇ।
ਇੱਕ ਸਾਡੇ ਵਾਸਤੇ ਵੀ।
ਨਹੀਂ, ਉਹ ਤੇ ਫਿਰ ਆਪਾਂ ਬਣਾ ਲਾਂਗੇ, ਇੱਕ ਪਹਿਲਾਂ ਲਈਏ।
ਆਹ tower ਤੇ ਨਹੀਂ ਗਏ, ਉਹ ਫੋਟੋ ਮਿਲੀ
Oh, you click on.
Oh, you can choose.
That's really nice.
ਹਨਾ।
ਹਾਂ ਹਾਂ।
Uh, can I, can I, uh,
ਇੱਥੇ ਕਿੰਨੇ ਸੋਹਣੇ ਹੈਗੇ ਆ ਸ਼ਿਪ ਵਗੈਰਾ ਸਾਰਾ ਕੁਝ। ਵਾਓ। ਹੁਣ ਅਸੀਂ ਫੋਟੋ ਲਵਾਂਗੇ ਤੇ ਫਿਰ ਇੱਥੋਂ ਜਾਵਾਂਗੇ। ਜਦੋਂ ਐਂਟਰੀ ਕੀਤੀ ਸੀ ਉਦੋਂ ਉਹਨਾਂ ਨੇ ਸਾਡੀ ਫੋਟੋ ਖਿੱਚੀ ਤੇ ਉਹ ਉਹਨਾਂ ਨੂੰ ਦੇਣਗੇ ਯਾਦਗਾਰੀ ਵਾਸਤੇ। ਫਿਰ ਆਪਾਂ ਇੰਡੀਆ ਨੂੰ ਲੈ ਕੇ ਜਾਵਾਂਗੇ।
ਸੱਚ।
ਆਹ ਟਾਵਰ ਨੇ ਜਿੱਥੇ ਆਪਾਂ ਗਏ ਹਾਂ।
ਹਾਂ।
ਮੰਮਾ, ਆਪਣੇ ਡੈਡੀ ਨੂੰ ਲੈ ਜਿਓ ਜਾ ਕੇ।
ਵਾਓ।
ਹੈਂ ਮੰਮਾ?
ਇੱਧਰ ਇਹਨਾਂ ਨੇ ਫੋਟੋ ਕੱਢਤੀ ਸਾਡੀ ਜਦੋਂ ਅਸੀਂ ਘੁੰਮਣ ਆਏ ਹਾਂ ਟਾਵਰ ਤੇ।
ਇੱਧਰ ਉਹ ਖਰੀਦਾ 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 ਕਰਨ ਦੇ, ਕੋਈ ਖਰੀਦੋਗੇ? ਟਾਈਮ ਵੇਸਟ ਕਰੋਗੇ। ਨਹੀਂ ਆਨੰਦ, ਅਸੀਂ ਉਹ ਵਾਲੇ ਟਾਵਰ ਤੇ ਗਏ ਹਾਂ ਉੱਪਰ। ਉਹ ਵੇਖ ਕਿੱਡੀ ਦੂਰ ਉਹ ਦੇਖ। ਹੁਣ ਇੱਥੇ ਰਾਤ ਪੈ ਗਈ ਆ ਤੇ ਆਪਾਂ ਹੁਣ ਜਾ ਰਹੇ ਆ ਕੁਝ ਖਾਣ ਵਾਸਤੇ। ਇਹਨੂੰ ਪੁੱਛ ਲਓ ਕਿੱਥੇ ਜਾਣਾ ਵਾ।
ਨਵੀਆਂ ਉਹਨਾਂ ਨੇ ਬਣਾਈਆਂ ਨਵੀਆਂ ਡੀਲ ਜੀ ਸੈਵਨ ਵਾਲਿਆਂ ਨੇ, ਚਾਹੇ ਰੈਪ ਲੈਣਾ ਤੇ ਚਾਹੇ ਚਿਕਨ ਲੋਡਡ ਫਰਾਈ ਖਾ ਲਓ।
ਅਭੀ ਤੂੰ ਖਾਣਾ ਹੀ ਕੁਛ ਵੀ ਨਹੀਂ।
ਚਿਕਨ ਲੋਡਡ ਫਰਾਈ ਉਹਨਾਂ ਨੇ ਬਾਹਰ ਹੀ ਨਹੀਂ
ਭਾਜੀ ਅੱਜ ਕਾ ਫੇਰ ਇੱਥੇ ਦਿਨੇ ਆਵਾਂਗੇ ਕਿਸੇ ਦਿਨ।
ਕੱਲ ਆ ਜਾਵਾਂਗੇ, ਨੈਕਸਟ ਵੀਕ ਆ ਜਾਵਾਂਗੇ।
ਕੱਲ ਹਾਂ ਜਿੱਦਣ
ਮੈਂ ਅਹ, ਮੈਂ ਫੇਰ ਆਵਾਂਗੀ ਸੰਡੇ ਨੂੰ।
ਸੰਡੇ ਸੰਡੇ ਛੁੱਟੀ ਹੁੰਦੀ ਆ ਪਤਾ, ਸੰਡੇ ਘਰੇ ਬੈਠੀ ਦਾ ਹੁੰਦਾ।
ਸੰਡੇ ਸਿਰ ਸੁਣਨਾ ਹੋਣਾ ਹੁੰਦਾ, ਵਾਲ ਬੜੇ ਲੰਮੇ ਨਾ।
ਕੇਸ ਕੇਸ ਧੋਣੇ ਹੁੰਦੇ ਕੇਸ।
ਆ ਜਿਹੜਾ ਟਾਵਰ ਵੇਖਣ ਦੇ ਜੋ, ਇਹਦੇ ਉੱਪਰ ਆਪਾਂ ਗਏ ਹਾਂ, ਸਭ ਤੋਂ ਫਸਟ ਫਲੋਰ ਤੇ ਗਏ ਹਾਂ ਆਪਾਂ ਤੇ ਬੜਾ ਮਜ਼ਾ ਆਇਆ ਉੱਪਰ ਜਾ ਕੇ। ਸਾਰਾ ਸਾਰਾ ਜਗ੍ਹਾ ਦਿਖਦੀ ਸਮੁੰਦਰ, ਜਿੱਥੋਂ ਸਾਰੇ ਸ਼ਿਪ ਜਾਂਦੇ ਆ ਸਾਰੇ ਦੇਸ਼ਾਂ ਦੇ ਵਿੱਚ।
ਬਣਾਇਆ ਸਹੀ।
ਤੇ ਇੱਧਰ ਬਿਲਡਿੰਗਾਂ ਵੀ ਬਹੁਤ ਸੋਹਣੀਆਂ ਵਾ। ਆ ਵੀ ਟਾਵਰ ਹੀ ਆ, ਕੀ ਆ? ਨਹੀਂ, ਕਿੱਥੇ ਆ?
ਉਹ ਜਹਾਜ਼ ਕਿੰਨਾ ਵੱਡਾ ਆਉਣ ਡਿਆ।
ਉਹ ਸ਼ਿਪ ਆਉਂਦਾ ਕਿੰਨਾ ਵੱਡਾ, ਬਹੁਤ ਜ਼ਿਆਦਾ। ਆਹ ਵਾਲਾ ਜਿਹੜਾ ਵਿਊ ਹੈਗਾ, ਅਸੀਂ ਵੇਖਿਆ ਸੀ ਉੱਪਰ ਟਾਵਰ ਦੇ ਉੱਪਰ ਚੜ੍ਹ ਕੇ, ਬਹੁਤ ਸੋਹਣਾ ਸੀ ਸਾਰਾ ਕੁਝ। ਇੱਥੋਂ ਸਾਰੇ ਜਾਣੀ ਕਿ ਆਈਲੈਂਡ ਬਹੁਤ ਸੋਹਣਾ ਦਿਖਦਾ ਹੈਗਾ। ਰਾਤ ਦਾ ਟਾਈਮ ਹੀ ਬਹੁਤ ਮਜ਼ਾ ਆਇਆ। ਹੁਣ ਕਿਸੇ ਦਿਨ ਦਿਨ ਦੇ ਟਾਈਮ ਆਵਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਲੱਗਿਆ ਦਿਨ ਦੇ ਟਾਈਮ ਤੁਹਾਨੂੰ। ਆ ਪਿੱਛੇ ਜਿਹੜੇ ਹੈਗੇ ਆ ਸ਼ਿਪ ਆ, ਆ ਰਹੇ ਆ। ਆ ਵੇਖੋ ਆ ਰਿਹਾ ਸ਼ਿਪ। ਆਹ ਭਾਜੀ ਹੁਣੀ ਆ ਰਹੇ ਨੇ ਬਾਹਰ। ਠੰਡ ਬਹੁਤ ਜ਼ਿਆਦਾ ਹੋ ਗਈ ਆ। ਇੱਥੇ ਬਰਗਰ ਕਿੰਗ, ਬਰਗਰ ਕਿੰਗ ਸਾਰੀ ਜਗ੍ਹਾ। ਹੁਣ ਆਨੰਦ ਹੁਣਾਂ ਨੂੰ ਲੱਗੀ ਭੁੱਖ ਤੇ ਹੁਣ ਅਸੀਂ ਆ ਗਏ।
ਫੁੱਲ ਫੁੱਲ ਕਹਿਣ ਡਿਆ।
ਪੁੱਲ, ਉਹ ਪੁੱਲ ਲਿਖਿਆ ਨਾ ਕਿ ਫਿਸ਼।
ਚਲੋ ਜੀ, ਹੁਣ ਅਸੀਂ ਆ ਗਏ ਬਰਗਰ ਕਿੰਗ। ਇੱਥੇ ਬਹਿ ਕੇ ਕੁਝ ਖਾਵਾਂਗੇ। ਪਹਿਲ ਪਹਿਲਾਂ ਆਰਡਰ ਕਰ ਲਈਏ, ਫਿਰ ਵਾਸ਼ਰੂਮ ਚਲ ਜੀ ਤੂੰ।
ਆਰਡਰ ਕਰੀਏ ਪਹਿਲਾਂ ਤੇ।
ਇੱਧਰ ਮਾਸੀ ਤੇ ਆਪਣੇ ਵੀ ਕਰਨ ਦੀਆਂ ਆਰਡਰ।
ਸਾਰਾ ਕੁਝ ਲੈਣਾ।
ਇੱਧਰ ਹੁਣ ਭੁੱਖ ਲੱਗ ਗਈ ਸਾਰਿਆਂ ਨੂੰ। ਸਾਰੇ ਖਾਈ ਜਾਂਦੇ, ਮੈਨੂੰ ਵੀ ਦੱਸ ਦੋ ਮੇਰਾ ਕਿਹੜਾ ਵਾ। ਹੁਣ ਅਸੀਂ ਵਾਪਸ ਜਾ ਰਹੇ ਹਾਂ ਸਾਰੇ ਜਾਣੇ। ਹੁਣ ਬਹੁਤ ਹਨੇਰਾ ਹੋ ਗਿਆ, ਖਾ ਪੀ ਲਿਆ ਕੁਛ, ਹੁਣ ਅਸੀਂ ਵਾਪਸ ਚੱਲੇ ਘਰ। ਭੱਜੋ ਭੱਜੋ ਭੱਜੋ।
ਆ ਵੀ ਫੜ।
ਹੁਣ ਅਸੀਂ ਹੋ ਗਏ ਫ੍ਰੀ ਤੇ ਹੁਣ ਅਸੀਂ ਚੱਲਣ ਲੱਗੇ ਇੱਥੋਂ।
ਹੈਲੋ।
ਕਿੱਦਾਂ ਫਿਰ ਬੱਚੇ, ਹੋਇਆ ਮਜ਼ਾ?
ਸੀ ਕਰਕੇ ਨਾ ਠੰਡ ਹੁੰਦੀ ਜ਼ਿਆਦਾ।
ਹਾਂਜੀ।
ਹੁਣ ਅਸੀਂ ਘਰੇ ਆਏ।
ਕਰਾਂਗੇ ਤੇ ਆਪਾਂ ਘਰੇ ਆ ਕੇ ਕਰਾਂਗੇ ਡਿਨਰ।
ਹਾਂ ਹਾਂ, ਸਾਡੇ ਕੋਲ ਗੱਦੇ ਹੈਗੇ ਹੁਣ, ਮੈਟਰਸ ਆ ਇੱਕ ਬਾਕਸ ਵੀ ਹੈਗਾ ਆ ਵੀ, ਤੇ ਕੀ ਤੇ ਸਪੋਰਟ ਵਧੀਆ।
ਨਾਲ ਵੀ ਆਪਣੇ ਕੋਲ ਕਾਰ ਦਾ ਪੂਰਾ ਸੈੱਟ ਆ ਜਿਹਨਾਂ ਆਪਾਂ ਖੇਡਾਂਗੇ।
ਜਿੱਥੇ ਭਾਜੀ ਅੱਜ ਗਏ ਨਾ, ਉੱਥੇ ਸ- ਹੁਣ ਕਿਸੇ ਦਿਨ ਸਵੇਰੇ ਜਾਵਾਂਗੇ, ਦਿਨੇ ਦਿਨੇ। ਠੀਕ ਹੈ?
ਓਕੇ।
ਹਾਂ, ਕੋਈ ਨਹੀਂ।
ਠੀਕ ਹੈ।
ਓਕੇ।
ਹਾਂ।
ਆ ਵਧੀਆ ਆਉਂਦੇ ਨੇ, ਕਿੰਨੇ ਵਧੀਆ।
ਕੱਲ ਜਾਣਾ ਫਿਰ ਕੰਮ ਤੇ ਤੁਸੀਂ?
ਹੂੰ।
ਕਿੱਦਾਂ ਬੱਚੇ, ਹੋਇਆ ਮਜ਼ਾ ਅੱਜ?
ਹਾਂ।
ਬੜਾ ਜ਼ਿਆਦਾ।
ਬੜਾ ਜ਼ਿਆਦਾ।
ਹਮ।
ਮੰਮਾ, ਤੁਸੀਂ ਤੇ ਸੌਂ ਗਏ ਰਾਤ ਚ ਗੱਡੀ 'ਚ।
ਤੇ ਰਾਹ ਦੇ ਵਿੱਚ ਨੀਂਦ ਆ ਗਈ, ਸੋਹਣਾ ਸੀ।